ਤੇ ਨਫਰੀ ਜਿਹੜੀ ਹੈ ਉਹ ਵਧਾਉਣੀ ਹੈ, ਕਿਉਂਕਿ ਸੰਨ 2000 ਦੇ ਵਿੱਚ ਵੀ 80,000 ਸੀ, ਅੱਜ 2024 ਹੋ ਗਿਆ, ਅੱਜ ਵੀ 80,000 ਹੈ। 10,000 ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ। ਪਰ ਜੇ ਇੱਧਰ ਉੱਧਰ ਥੋੜ੍ਹਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜ਼ੀ ਥੋੜ੍ਹਾ ਜਿਹਾ ਲੇਟ ਕਰ ਲਿਓ ਹਜੇ। Duty is beauty. ਸੋ ਬਾਕੀ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਕਿਹਾ ਸੀ, ਪੰਜਾਬ ਪੁਲਿਸ ਨੂੰ ਬਿਲਕੁਲ ਅਪਡੇਟ ਰੱਖਣਾ ਚਾਹੁੰਦੇ ਹਾਂ, ਕਿਉਂਕਿ ਬਾਰਡਰ ਸਟੇਟ ਹੈ, ਬੜੇ ਚੈਲੰਜਸ ਨੇ ਤੇ ਨਫਰੀ ਜਿਹੜੀ ਹੈ ਉਹ ਵਧਾਉਣੀ ਹੈ, ਕਿਉਂਕਿ ਸੰਨ 2000 ਦੇ ਵਿੱਚ ਵੀ 80,000 ਸੀ, ਅੱਜ 2024 ਹੋ ਗਿਆ, ਅੱਜ ਵੀ 80,000 ਹੈ। ਤੋ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ, 10,000 ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ ਕਿ ਇਹਨੂੰ ਫਿਰ ਲੱਖ, 1.25 ਲੱਖ ਤੱਕ ਅੱਗੇ ਲੈ ਕੇ ਜਾ ਸਕੀਏ। ਐਸਐਸਐਫ ਇੱਕ ਨਵੀਂ ਪੁਲਿਸ ਬਣਾਈ ਜੋ ਦੇਸ਼ ਦੇ ਵਿੱਚ ਪਹਿਲੀ ਪੁਲਿਸ ਹੈ। ਅਰਵਿੰਦ ਜੀ, ਐਸਐਸਐਫ ਦੀ ਵਜ੍ਹਾ ਕਰਕੇ ਫਰਵਰੀ 'ਚ ਅਸੀਂ ਉਹਨੂੰ ਲਾਂਚ ਕੀਤਾ ਸੀ। ਅੱਜ 8 ਮਹੀਨਿਆਂ ਬਾਅਦ ਸਾਡੇ ਕੋਲ ਰਿਪੋਰਟ ਹੈ ਕਿ 8 ਮਹੀਨਿਆਂ 'ਚ ਐਸਐਸਐਫ ਕਰਕੇ ਸੜਕਾਂ ਦੇ ਉੱਤੇ 45% ਮੌਤਾਂ ਘਟ ਗਈਆਂ ਜੀ। 45% ਮੌਤਾਂ ਦੀ ਗਿਣਤੀ ਘਟ ਗਈ, ਕਿਉਂਕਿ ਉਹ ਸੜਕਾਂ ਤੇ ਫਿਰਦੇ ਨੇ, ਉਹਨਾਂ ਕੋਲ ਫਸਟ ਏਡ ਦਾ ਸਮਾਨ ਹੈ, ਨਾਲ ਦੀ ਨਾਲ ਉਹ ਕੋਈ ਲੈ ਜਾਂਦੇ ਹਸਪਤਾਲ 'ਚ ਚੱਕ ਕੇ, ਜਾਂ ਜੇ ਕੋਈ ਗੱਡੀ ਖਰਾਬ ਹੋ ਜੇ ਤਾਂ ਉਹਨੂੰ ਪਰਾਂ ਕਰਦੇ ਆ। ਤਾਂ ਕਿ ਪਹਿਲਾਂ ਆਪਾਂ ਅਕਸਰ ਸੁਣਦੇ ਹੁੰਦੇ ਸੀ ਕਿ ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ ਸੀ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਕਰੀਏ, ਰੋਜ਼ਗਾਰ ਵੀ ਦੇਈਏ। ਔਰ ਇੱਕ ਮੇਰੀ ਹੁਣ ਬੇਨਤੀ ਹੈ ਕਿ ਜਦੋਂ ਵੀ ਕੋਸ਼ਿਸ਼ ਸਾਡੀ ਇਹੀ ਹੋਊਗੀ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਜਿਹੜੇ ਕੁੜੀਆਂ ਨੇ, ਉਹਨਾਂ ਦੇ ਪੇਕੇ ਜਾਂ ਸਹੁਰਿਆਂ ਦੇ ਨੇੜੇ ਤੇੜੇ ਉਹਨਾਂ ਦੀਆਂ ਡਿਊਟੀਆਂ ਲੱਗਣ। ਪਰ ਜੇ ਇੱਧਰ ਉੱਧਰ ਥੋੜ੍ਹਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜ਼ੀ ਥੋੜ੍ਹਾ ਜਿਹਾ ਲੇਟ ਕਰ ਲਿਓ ਹਜੇ, ਹੈ ਨਾ, ਵੀ ਬਦਲੀ ਕਰਾ ਲਈ, ਉਹ ਘਰ ਦੇ ਨੇੜੇ ਚੱਲ ਜੀ, ਹੈ ਨਾ, ਕੋਈ ਗੱਲ ਨਹੀਂ। Duty is beauty. ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਔਰ ਫਿਊਚਰ ਦੇ ਵਿੱਚ ਤੁਸੀਂ ਵੱਡੇ ਤਰੱਕੀਆਂ ਵੀ ਕਰਨੀਆਂ ਅੱਗੇ ਹੋਰ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਣੇ ਅੰਦਰ ਆਪਣਾ ਪਛਾਣੋ।